ਰਹੇ, ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੇ ਜੋ ਮੁੱਖ ਵਾਕ ਸਰਵਣ ਕੀਤਾ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ 543 ਅੰਗ ਦੇ ਉੱਤੇ ਇਹ ਸੁਭਾਏਮਾਨ ਹੈ। ਸੰਤਾਂ ਦੀ ਬਾਣੀ ਹੈ। ਇਸ ਪਾਵਨ ਸ਼ਬਦ ਦੇ ਚਾਰ ਬੰਦ ਹਨ। ਇੱਕ ਬੰਦ ਦੇ ਨਾਲ 544 ਅੰਗ ਦੇ ਉੱਤੇ ਇਹ ਸ਼ਬਦ ਸਮਾਪਤ ਹੋ ਜਾਂਦਾ ਹੈ। ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਕਿਰਪਾ ਕਰਨ ਲੱਗੇ ਇਹਨਾਂ ਸ਼ਬਦਾਂ ਦੇ ਵਿੱਚ ਕਿ ਹੇ ਪ੍ਰਮਾਤਮਾ, ਤੂੰ ਕਿਰਪਾ ਕਰੇ, ਤੇਰੇ ਮੈਂ ਗੁਣਾਂ ਨੂੰ ਗਾਵਾਂ, ਤੇਰੇ ਗੁਣਾਂ ਨੂੰ ਮੈਂ ਧਿਆਵਾਂ। ਤੇ ਪੰਚਮ ਗੁਰਦੇਵ ਮਹਾਰਾਜ ਪਾਤਸ਼ਾਹ ਵਾਸਤੇ ਅਸੀਂ ਸ਼ਬਦ ਵਰਤਦੇ ਹਾਂ ਭੱਟ ਸਾਹਿਬਾਨ ਦੇ ਕਿ ਗੁਰ ਅਰਜਨ ਪ੍ਰਤੱਖ ਹਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਪ੍ਰਮਾਤਮਾ ਤੇਰੇ ਵਿੱਚ ਤੇ ਗੁਰੂ ਅਰਜਨ ਦੇ ਵਿੱਚ ਕੋਈ ਫਰਕ ਨਹੀਂ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਇਹਨਾਂ ਸ਼ਬਦਾਂ ਦੇ ਅੰਦਰ ਫਿਰ ਬਖਸ਼ਿਸ਼ ਕਰਦੇ ਹਨ, ਕਹਿੰਦੇ ਪਾਤਸ਼ਾਹ ਮੈਂ ਤੇਰੀ ਬਾਣੀ ਨੂੰ ਉਚਰਾਂ, ਤੂੰ ਕਿਰਪਾ ਕਰੀਂ। ਜਦੋਂ ਮੈਂ ਆਪਣੀ ਹਾਲਤ ਨੂੰ ਦੇਖਦਾ ਹਾਂ, ਸਤਿਗੁਰ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਦੇ, ਕਹਿੰਦੇ ਮੈਂ ਮੂਰਖ, ਮੁਗਧ, ਅਨਾਥ, ਚੰਚਲ, ਬਲਹੀਨ। ਕਿੰਨੇ ਨਿਮਰਤਾ ਵਾਲੇ ਸ਼ਬਦ ਹਨ। ਮੇਰੇ 'ਚ ਕੋਈ ਤਾਕਤ ਨਹੀਂ ਹੈ। ਪੰਚਮ ਪਾਤਸ਼ਾਹ ਮਹਾਰਾਜ ਦੀ ਸਭ ਤੋਂ ਵੱਧ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਅੰਤ ਦੇ ਵਿੱਚ ਸ਼ਬਦ ਲਿਖਦੇ ਨੇ ਕਿ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੀਤੋਈ। ਮੇਰੇ ਕੋਈ ਤਾਕਤ ਨਹੀਂ ਸੀ, ਮੇਰੇ ਕੋਈ ਪਾਇਣ ਨਹੀਂ ਸੀ, ਮੇਰੀ ਕੋਈ ਇੰਨੀ ਤਾਕਤ ਨਹੀਂ ਸੀ ਕਿ ਮੈਂ ਇਸ ਬਾਣੀ ਨੂੰ ਲਿਖਦਾ, ਤੂੰ ਕੀਤਾ ਹੈ। ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੀਤੋਈ। ਮੈਂ ਨਿਰਗੁਣਿਆਰੇ, ਇੰਨੀ ਨਿਮਰਤਾ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤੂੰ ਤਰਸ ਕੀਤਾ ਹੈ, ਤਰਸ ਪਿਆ ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਜਦੋਂ ਮੈਨੂੰ ਇਹ ਗੁਰੂ ਸੱਜਣ ਮਿਲ ਗਿਆ, ਉਹਨੇ ਮੇਰੇ ਉੱਤੇ ਕਿਰਪਾ ਕੀਤੀ, ਮੈਂ ਉਸ ਬਾਣੀ ਨੂੰ ਲਿਖ ਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਹਾਂ ਮਹਾਰਾਜ, ਮੈਂ ਕੇਵਲ ਇਹ ਗੱਲ ਨਹੀਂ ਕਹਿੰਦਾ ਕਿ ਗੁਰਬਾਣੀ ਲਿਖੀ ਗਈ ਸਮਾਪਤ ਹੋ ਗਈ ਨਾ। 1604 ਦੇ ਵਿੱਚ ਪਾਤਸ਼ਾਹ ਬਾਣੀ ਦਾ ਸੰਪਾਦਨ ਕਰਦੇ ਹਨ ਤੇ ਮਹਾਰਾਜ ਪਾਤਸ਼ਾਹ ਕਹਿੰਦੇ ਤੂੰ ਮੈਨੂੰ ਮਿਲਿਆ ਰਹੇ, ਮੇਰਾ ਮਨ ਤੇ ਤਨ ਖਿੜਿਆ ਰਹੇ, ਮੇਰੇ ਮਨ ਤੇ ਤਨ ਨੂੰ ਕੋਈ ਮੁਰਝਾ ਨਾ ਸਕੇ। ਜੇ ਮੇਰਾ ਮਨ ਖਿੜਿਆ ਰਹੇਗਾ, ਮੇਰੇ ਤਨ ਨੂੰ ਕੋਈ ਡੁਲਾ ਨਹੀਂ ਸਕੇਗਾ। ਮਨ ਨਾ ਡਿੱਗੈ ਤਨ ਕਾਹੇ ਕੋ ਡੁਲਾਈ। ਜੇ ਮਨ ਨਹੀਂ ਡਿੱਗ ਸਕਦਾ ਤੇ ਤਨ ਨੂੰ ਕਿਵੇਂ ਡੇਗ ਲਏਗਾ, ਕਿਵੇਂ ਸੁੱਟ ਲਏਗਾ, ਗੇਰ ਨਹੀਂ ਸਕੇਗਾ। ਸਤਿਗੁਰ ਪਾਤਸ਼ਾਹ ਕਿਰਪਾ ਕਰਨ ਲੱਗੇ, ਬਿਹਾਗੜੇ ਰਾਗ ਦੇ ਅੰਦਰ ਇਹ ਸ਼ਬਦ ਬਖਸ਼ਿਸ਼ ਕੀਤਾ। ਇਹ ਸ਼ਬਦ ਆਮ ਹੁਕਮਨਾਮੇ ਦੇ ਰੂਪ ਦੇ ਵਿੱਚ ਵੀ ਆਉਂਦਾ ਹੈ। ਹੁਕਮਨਾਮਿਆਂ ਦੀ ਬਾਣੀ ਦੀ ਜਿਹੜੇ ਰੋਜ਼ਾਨਾ ਬਾਣੀ ਦੇ ਅੰਦਰ ਹੁਕਮ ਆਉਂਦੇ ਹਨ, ਉਹਨਾਂ ਦੀ ਅਸੀਂ ਵਿਆਖਿਆ ਆਰੰਭ ਕੀਤੀ ਹੈ। ਅੱਜ ਚੌਥਾ ਦਿਨ ਹੈ। ਸਤਿਗੁਰ ਕਹਿਣ ਲੱਗੇ, ਕਰ ਕਿਰਪਾ ਗੁਰ ਪਾਰ ਬ੍ਰਹਮ। ਬ੍ਰਹਮ ਕਿੰਨਾ ਵੱਡਾ ਸ਼ਬਦ ਹੈ, ਬ੍ਰਹਮੰਡ ਵਿੱਚੋਂ ਨਿਕਲਿਆ ਹੋਇਆ ਸ਼ਬਦ, ਜਿਹੜਾ ਪਰਮਾਤਮਾ ਜ਼ਰੇ ਜ਼ਰੇ ਵਿੱਚ ਵਸ ਰਿਹਾ, ਪੂਰੀ ਕਾਇਨਾਤ ਪੂਰੇ ਬ੍ਰਹਮੰਡ ਵਿੱਚ ਵਸ ਰਿਹਾ। ਤੂੰ ਕਿਰਪਾ ਕਰ, ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਧੂਰਾ ਵੀ ਨਹੀਂ। ਅਧੂਰਾ ਤੇ ਅਸੀਂ ਬਣਾ ਦਿੱਤਾ ਨਾ, ਪਰਮਾਤਮਾ ਤੇ ਪੂਰਾ ਸੀ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ। ਉਹ ਤੇ ਪਰਮਾਤਮਾ ਪੂਰਾ ਸੀ, ਅਸੀਂ ਅਧੂਰਾ ਬਣਾ ਦਿੱਤਾ ਨਾ। ਅਖੰਡ ਪਾਠ ਸਾਹਿਬ ਸਹਿਜ ਪਾਠ ਜਦੋਂ ਰਖਾਈਦਾ ਤੇ ਸਾਡਾ ਸਭ ਤੋਂ ਪਹਿਲਾ ਹੀ ਸਵਾਲ ਇਹ ਬਣਦਾ ਹੈ ਕਿ ਭਾਈ ਸਾਹਿਬ ਹੁਣ ਮੱਧ ਕਦੋਂ ਆਏਗਾ, ਮੱਧ ਦੀ ਅਰਦਾਸ ਕਦੋਂ ਕਰਨੀ ਹੈ? ਤੇ ਪੁੱਛਿਆ ਜਾਏ ਕਿਉਂ? ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸ਼ਬਦ ਵੀ ਆਉਂਦਾ ਕਿ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ੁਰਾ। ਉਹਦੇ 705 ਅੰਗ ਦੇ ਉੱਤੇ ਆ ਰਹੇ ਹੈ ਮੱਧ ਦੇ। ਫਿਰ ਜੇ ਤੁਸੀਂ ਲਾਉਣਾ ਚਾਹੁੰਦੇ ਹੋ, ਜੇ ਤੁਸੀਂ ਕਹਿੰਦੇ ਸਾਡਾ ਗੁਰੂ ਅੱਧ ਵਿੱਚ ਆ ਗਿਆ ਹੈ, ਤੇ ਉਹ 715 ਬਣਦਾ ਹੈ ਨਾ। ਫਿਰ ਜੇ ਸਾਇੰਟੀਫਿਕ ਤਰੀਕੇ ਨਾਲ ਵੀ ਦੇਖਿਆ ਜਾਏ 1430 ਅੰਗ ਦਾ ਅੱਧ ਤੇ ਸ਼ਬਦ 705 ਦੇ ਉੱਤੇ ਹੈ। ਅਸੀਂ ਆਪਣੀਆਂ ਮਨ ਦੇ ਪਿੱਛੇ ਲੱਗ ਕੇ ਨਾ ਤੁਰੀਏ। ਸਿੱਖ ਰਹਿਤ ਮਰਿਆਦਾ ਨੂੰ ਪੜ੍ਹੋ, ਕਿਤੇ ਮੱਧ ਦੀ ਗੱਲ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਦੇਖੋ, ਕਿਤੇ ਮੱਧ ਦੀ ਗੱਲ ਨਹੀਂ ਹੈ। ਪ੍ਰਮਾਤਮਾ ਪੂਰਾ ਹੈ, ਇਸ ਪੂਰੇ ਵਰਗਾ ਹੋਰ ਕੋਈ ਹੈ ਹੀ ਨਹੀਂ। ਪੂਰੇ ਕਾ ਕੀਆ ਸਭ ਕਿਛ ਪੂਰਾ, ਘੱਟ ਵੱਧ ਕਿਛ ਨਾਹੀ। ਉਸ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਵਿੱਚ ਵੀ ਕੋਈ ਅਧੂਰਾ ਨਹੀਂ ਹੈ, ਸਭ ਕੁਝ ਪਰਮਾਤਮਾ ਨੇ ਪੂਰਾ ਕਰਕੇ ਭੇਜਿਆ।
ਇਨਸਾਨ ਸਾਰੀ ਜ਼ਿੰਦਗੀ ਅਧੂਰਾ ਰਹਿੰਦਾ, ਜਦੋਂ ਚੜ੍ਹਾਈ ਕਰਕੇ ਚਲਾ ਜਾਂਦਾ, ਕਹਿੰਦਾ ਪਾਪਾ ਜੀ ਹੁਣ ਪੂਰੇ ਹੋ ਗਏ। ਪੂਰਾ ਤੇ ਹੋਣਾ ਹੀ, ਹੁਣ ਸਾਰੀਆਂ ਖਵਾਹਿਸ਼ਾਂ ਵੀ ਪੂਰੀਆਂ ਹੋ ਗਈਆਂ। ਜਿੰਨਾ ਤੱਕ ਜ਼ਿੰਦਗੀ ਸੀ ਉਹਨਾਂ ਤੱਕ ਤੇ ਅਧੂਰੀਆਂ ਰਹੀਆਂ ਨਾ, ਸਾਰੀਆਂ ਅਧੂਰੀਆਂ ਨੂੰ ਪੂਰੀਆਂ ਕਰਨ ਚੱਕਰ ਵਿੱਚ ਸਾਰੀ ਜ਼ਿੰਦਗੀ ਭਟਕਦਾ ਰਿਹਾ। ਮੈਂ ਆਹ ਵੀ ਪ੍ਰਾਪਤ ਕਰਾਂ, ਮੈਂ ਆਹ ਵੀ ਹਾਸਲ ਕਰ ਲਵਾਂ, ਮੈਂ ਆਹ ਵੀ ਹਾਸਲ ਕਰ ਲਵਾਂ। ਅੱਜ ਫੱਟੇ ਦੇ ਉੱਤੇ ਪਿਆ ਹੈ, ਲੱਕੜਾਂ ਉੱਤੇ ਰੱਖੀਆਂ ਨੇ, ਚਿਖਾ ਦੇ ਵਿੱਚ ਹੈ, ਅੱਜ ਸ਼ਬਦ ਵਰਤ ਦਿੱਤਾ ਹੈ, ਪੂਰਾ ਹੋ ਗਿਆ। ਸਾਰੀ ਜ਼ਿੰਦਗੀ ਅਧੂਰਾ ਸੀ। ਤੇ ਮੇਰਾ ਪਰਮਾਤਮਾ ਆਦਿ ਪੂਰਨ, ਉਹ ਜਦੋਂ ਮੁੱਢ ਕਦੀਮੀ ਸੁਭਾਅ ਉਹਦਾ ਪੂਰਾ ਸੀ। ਮੱਧ ਪੂਰਨ, ਦੁਨੀਆ ਚੱਲ ਰਹੀ ਹੈ, ਅੱਜ ਵੀ ਪਰਮਾਤਮਾ ਪੂਰਾ, ਜਦੋਂ ਕੁਝ ਵੀ ਨਹੀਂ ਰਹੇਗਾ ਪਰਮਾਤਮਾ ਉਦੋਂ ਵੀ ਸਲਾਮਤ ਰਹੇਗਾ। ਪਰਮਾਤਮਾ ਨੂੰ ਕੋਈ ਡੁਲਾ ਨਹੀਂ ਸਕਦਾ, ਪਰਮਾਤਮਾ ਨੂੰ ਕੋਈ ਡੇਗ ਨਹੀਂ ਸਕਦਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ ਰਾਮ। ਮੈਂ ਤੇਰਾ ਅੰਨ ਦਿਨ ਹਰ ਰੋਜ਼ ਨਿੱਤ ਪ੍ਰਤੀ, ਇੱਕ ਦਿਨ ਵੀ ਛੱਡ ਕੇ ਨਹੀਂ। ਯਾਨੀ ਕਿ ਅੱਜ ਜਪਜੀ ਸਾਹਿਬ ਦਾ ਪਾਠ ਕਰ ਲਿਆ, ਚਲੋ ਹੁਣ ਹਫ਼ਤਾ ਨਿਕਲ ਗਿਆ, ਹਫ਼ਤੇ ਬਾਅਦ ਫੇਰ ਵੇਖਾਂਗੇ। ਅੱਜ ਸੰਗਰਾਂਦ ਸੀ, ਅੱਜ ਮੱਥਾ ਟੇਕ ਆਏ ਜਾ ਕੇ, ਕੋਈ ਗੱਲ ਨਹੀਂ, ਫਿਰ ਮਹੀਨਾ ਚੜ੍ਹੇਗਾ ਅਗਲਾ, ਦੇਖੀ ਜਾਊਗੀ। ਅੱਜ ਮੱਸਿਆ ਸੀ, ਕੋਈ ਗੱਲ ਨਹੀਂ, ਮੱਥਾ ਟੇਕ ਲਿਆ, ਫਿਰ ਮਹੀਨਾ ਨਿਕਲ ਗਿਆ, ਕੋਈ ਗੱਲ ਨਹੀਂ। ਬਹੁਤੇ ਗੁਰਸਿੱਖ ਸਾਨੂੰ ਦੇਖਣ ਨੂੰ ਮਿਲਣਗੇ ਸੰਗਰਾਂਦੀ, ਮੱਸਿਆ, ਪੁੰਨਿਆ ਵਾਲੇ। ਗੁਰੂ ਸਾਹਿਬ ਕਹਿੰਦੇ ਰੋਟੀ ਰੋਜ਼ ਖਾਂਦਾ ਹੈ, ਪਾਣੀ ਰੋਜ਼ ਪੀਂਦਾ ਹੈ, ਜੇ ਸਭ ਕੁਝ ਰੋਜ਼ ਖਾਂਦਾ ਹੈ, ਪੀਂਦਾ ਹੈ, ਸਭ ਕੁਝ ਤੈਨੂੰ ਯਾਦ ਹੈ। ਇਨਸਾਨ, ਅੱਜ ਮੈਂ ਬਹੁਤ ਵਾਰ ਉਦਾਹਰਨ ਦਿੰਦਾ ਹੁੰਦਾ ਕਿ ਇਨਸਾਨ ਅਜੇ ਸਵੇਰ ਦੀ ਰੋਟੀ ਖਾ ਰਿਹਾ ਹੁੰਦਾ, ਕਹਿੰਦਾ ਦੁਪਹਿਰਾਂ ਨੂੰ ਕੀ ਬਣਾਓਗੇ? ਦੁਪਹਿਰ ਦੀ ਅਜੇ ਖਾ ਰਿਹਾ ਹੁੰਦਾ, ਕਹਿੰਦਾ ਕੱਲ੍ਹ ਦੁਪਹਿਰਾਂ ਨੂੰ ਜਿਹੜਾ ਛੁੱਟੀ ਅਸੀਂ ਕੱਲ੍ਹ ਨੂੰ ਆਹ ਬਣਾਵਾਂਗੇ। ਸਭ ਕੁਝ ਯਾਦ ਹੈ ਇਨਸਾਨ ਨੂੰ। ਸਤਿਗੁਰੂ ਪਾਤਸ਼ਾਹ ਕਹਿੰਦੇ ਖਾਣਾ, ਪੀਣਾ, ਹੱਸਣਾ, ਸੌਣਾ ਸਭ ਕੁਝ ਯਾਦ ਹੈ, ਵਿਸਰ ਗਿਆ ਏ ਮਰਨਾ। ਤੇ ਜਦੋਂ ਮੌਤ ਭੁੱਲ ਗਈ, ਸਮਝ ਲਓ ਰੱਬ ਭੁੱਲ ਗਿਆ। ਟਰੱਕਾਂ ਦੇ ਪਿੱਛੇ ਆਮ ਗੱਲ ਲਿਖੀ ਹੁੰਦੀ ਸੀ ਕਿ ਰੱਬ ਤੇ ਮੌਤ ਨੂੰ ਹਮੇਸ਼ਾ ਯਾਦ ਰੱਖੋ। ਤੇ ਮੈਂ ਤਾਂ ਕਹਿੰਦਾ ਹੁੰਦਾ ਕਿ ਇਹ ਕਿਹੜੀ ਗੁਰਬਾਣੀ ਦਾ ਸ਼ਬਦ ਹੈ, ਜੇਕਰ ਉਲਟ ਕਰਕੇ ਵੀ ਲਿਖ ਲਓ ਕਿ ਮੌਤ ਤੇ ਰੱਬ ਨੂੰ ਹਮੇਸ਼ਾ ਯਾਦ ਰੱਖੋ। ਇੱਕ ਗੱਲ ਯਾਦ ਰੱਖਣੀ, ਬੰਦੇ ਨੂੰ ਮੌਤ ਯਾਦ ਰਹੇਗੀ ਤੇ ਬੰਦੇ ਨੂੰ ਰੱਬ ਯਾਦ ਰਹੇਗਾ। ਜੇ ਬੰਦੇ ਨੂੰ ਮੌਤ ਭੁੱਲ ਗਈ, ਸਮਝ ਲਓ ਬੰਦੇ ਨੂੰ ਰੱਬ ਵੀ ਭੁੱਲ ਗਿਆ। ਇਨਸਾਨ ਜਦੋਂ ਹੱਦ ਤੋਂ ਜ਼ਿਆਦਾ ਬਿਮਾਰ ਹੋ ਜਾਏ, ਫਿਰ ਉਹਨੂੰ ਧਰਮ ਚੇਤੇ ਆਉਂਦਾ ਹੈ, ਫਿਰ ਉਹਨੂੰ ਗੁਰਬਾਣੀ ਵੀ ਯਾਦ ਆਏਗੀ, ਫਿਰ ਉਹਨੂੰ ਕੀਰਤਨ ਵੀ ਯਾਦ ਆਏਗਾ, ਫਿਰ ਉਹਨੂੰ ਕਥਾ ਵੀ ਯਾਦ ਆਏਗੀ, ਫਿਰ ਉਹਨੂੰ ਗੁਰੂ ਘਰ ਵੀ ਯਾਦ ਆਏਗਾ। ਤੇ ਜਦੋਂ ਇਨਸਾਨ ਤੰਦਰੁਸਤ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਉਹ ਰੱਬ ਨੂੰ ਹੀ ਭੁਲਾਉਂਦਾ ਹੈ।
ਸਤਿਗੁਰੂ ਮਹਾਰਾਜ ਕਹਿੰਦੇ ਇੱਕ ਦਿਨ ਨਹੀਂ, ਨਿਤ ਪ੍ਰਤੀ ਹਰ ਰੋਜ਼ ਅਨਦਿਨ ਨਾਮ ਵਖਾਣਾ ਰਾਮ। ਅੰਮ੍ਰਿਤ ਬਾਣੀ ਉਚਰਾਂ। ਪਰਮਾਤਮਾ ਤੇਰੀ ਇਹ ਅੰਮ੍ਰਿਤ ਨਾ ਮਰਨ ਦੇਣ ਵਾਲੀ ਇਹ ਬਾਣੀ ਨੂੰ ਹਮੇਸ਼ਾ ਮੈਂ ਉਚਰਦਾ ਰਹਾਂ, ਉਚਾਰਦਾ ਰਹਾਂ, ਜਪਦਾ ਰਹਾਂ। ਅੰਮ੍ਰਿਤ ਬਾਣੀ ਉਚਰਾਂ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ ਰਾਮ। ਕਿੰਨੀ ਪਿਆਰੀ ਪੰਕਤੀ, ਪਾਤਸ਼ਾਹ ਕਹਿੰਦੇ ਤੇਰੇ ਭਾਣੇ ਨੂੰ ਮੈਂ ਮਿੱਠਾ ਕਰਕੇ ਮੰਨ ਲਵਾਂ। ਅਨਦਿਨ ਨਾਮ ਵਖਾਣਾ, ਤੇ ਅਨਦਿਨ ਨਾਮ ਨੂੰ ਵਖਾਣਦਾ ਰਿਹਾ, ਅਨਦਿਨ ਨਾਮ ਨੂੰ ਉਚਰਦਾ ਰਿਹਾ। ਤੇ ਮਹਾਰਾਜ ਕਹਿੰਦੇ ਪਾਤਸ਼ਾਹ ਤੇਰੇ ਦਿੱਤੇ ਹੋਏ ਇਸ ਦੁਨੀਆ ਦੇ, ਇਸ ਪ੍ਰਮਾਤਮਾ ਤੇਰੇ ਦਿੱਤੇ ਹੋਏ ਹੁਕਮ ਦੇ ਵਿੱਚ ਜੋ ਵੀ ਮੈਨੂੰ ਮਿਲ ਰਿਹਾ ਹੈ ਮੈਂ ਮਿੱਠਾ ਕਰਕੇ ਮੰਨ ਰਿਹਾ ਹਾਂ। ਤੇਰੇ ਨਾਲ ਨਾ ਕੋਈ ਸ਼ਿਕਵਾ ਹੈ, ਨਾ ਕੋਈ ਗਿਲਾ ਹੈ। ਮਿੱਠਾ ਲਾਗੈ ਤੇਰਾ ਭਾਣਾ ਰਾਮ। ਕਰ ਦਇਆ ਮਇਆ ਗੋਪਾਲ ਗੋਬਿੰਦ। ਗੋਪਾਲ ਦਾ ਅਰਥ ਹੈ ਧਰਤੀ ਦਾ ਪਾਲਕ, ਗੋ ਪਲੱਸ ਪਾਲ, ਪਾਲ ਦਾ ਅਰਥ ਹੈ ਪਾਲਕ, ਗੋ ਦਾ ਅਰਥ ਹੈ ਧਰਤੀ, ਧਰਤੀ ਨੂੰ ਪਾਲਣ ਵਾਲਾ ਪ੍ਰਮਾਤਮਾ। ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਈ ਨਹੀਂ ਤੁਝ ਬਿਨਾ। ਤੇਰੇ ਤੋਂ ਬਿਨਾ ਪ੍ਰਮਾਤਮਾ ਹੋਰ ਕੋਈ ਨਹੀਂ ਹੈ ਜੋ ਧਰਤੀ ਨੂੰ ਪਾਲ ਰਿਹਾ ਹੋਏ, ਜੋ ਧਰਤੀ ਦੀ ਸੰਭਾਲ ਕਰ ਰਿਹਾ ਹੋਏ, ਜੋ ਮੇਰੀ ਸੰਭਾਲ ਕਰ ਸਕਦਾ ਹੋਏ। ਤੇਰੇ ਤੋਂ ਬਿਨਾ ਕੋਈ ਨਹੀਂ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੰਡੌਤ ਬੰਦਨ, ਮੈਂ ਤੇਰੇ ਅੱਗੇ ਡੰਡੌਤ ਕਰਦਾ ਹਾਂ, ਬੰਦਨਾ ਕਰਦਾ ਹਾਂ, ਇੱਕ ਵਾਰੀ ਨਹੀਂ ਅਨੇਕ ਵਾਰ, ਕਈ ਵਾਰ। ਸਰਬ ਕਲਾ ਸਮਰੱਥ, ਕਿਉਂ? ਪਰਮਾਤਮਾ ਤੂੰ ਸਭ ਕੁਝ ਕਰਨ ਦੇ ਸਮਰੱਥ ਹੈ। ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਪਾਤਸ਼ਾਹ ਮੈਂ ਅਗਿਆਨੀ ਹਾਂ, ਮੈਨੂੰ ਕੋਈ ਗਿਆਨ ਨਹੀਂ, ਮੈਨੂੰ ਸਮਝ ਨਹੀਂ, ਮੈਂ ਤੇਰੇ ਰਸਤੇ ਦੇ ਉੱਤੇ ਚੱਲਣਾ ਚਾਹੁੰਦਾ ਹਾਂ। ਹਮ ਅੰਧੁਲੇ ਗਿਆਨਹੀਨ, ਗਿਆਨ ਤੋਂ ਸੱਖਣੇ। ਤੇ ਪ੍ਰਮਾਤਮਾ ਗਿਆਨ ਤੋਂ ਸੱਖਣੇ ਮਨੁੱਖ ਦੇ ਵਿੱਚ ਜੇਕਰ ਅਕਲ ਪਾ ਦੇਵੇ ਤੇ ਕਿੰਨੀ ਵੱਡੀ ਬੇਅੰਤਤਾ ਦੀ ਇਹ ਦਾਤ ਨਹੀਂ?
ਮੂਰਖ ਇਨਸਾਨ ਵਿੱਚ ਪਾਤਸ਼ਾਹ ਮੈਂ ਨਸ਼ਾ ਕਰਦਾ, ਮੇਰੇ ਨੂੰ ਸਮਝ ਪਾ, ਮੈਂ ਨਸ਼ੇ ਨੂੰ ਛੱਡ ਸਕਾਂ। ਮਹਾਰਾਜ ਮਾੜੀ ਸੰਗਤ ਵਿੱਚ ਪਿਆ ਹਾਂ, ਪਤਨੀ ਨੂੰ ਧੋਖਾ ਦੇ ਰਿਹਾ ਹਾਂ, ਪਤੀ ਨੂੰ ਧੋਖਾ ਦੇ ਰਹੀ ਹਾਂ, ਜ਼ਿੰਦਗੀ ਆਪਣੀ ਖਰਾਬ ਕੀਤੀ ਹੈ, ਬੱਚਿਆਂ ਦੀ ਕੀਤੀ ਹੈ, ਪਰ ਮੈਂ ਇਸ ਡੂੰਘੀ ਦਲਦਲ ਵਿੱਚੋਂ ਨਿਕਲਣਾ ਚਾਹੁੰਦਾ ਹਾਂ। ਤੂੰ ਕਿਰਪਾ ਕਰੀਂ। ਮੈਂ ਤੇਰੇ ਅੱਗੇ ਬਾਰ-ਬਾਰ ਇੱਕ ਵਾਰ ਨਹੀਂ, ਡੰਡਉਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਤੂੰ ਪਰਮਾਤਮਾ ਸਰਬ ਕਲਾ ਸਮਰੱਥ ਹੈ। ਡੋਲਣ ਤੇ ਰਾਖੋ ਪ੍ਰਭੂ, ਮਹਾਰਾਜ ਮੈਂ ਡੋਲਦਾ ਹਾਂ, ਮੈਨੂੰ ਤੂੰ ਰੱਖ ਲੇਗਾ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਹੱਥ ਦੇ ਕੇ ਰੱਖ ਲੈ। ਤੂੰ ਸਮਰੱਥ ਹੈ, ਅਗੱਥ ਹੈ, ਅਪਾਰ ਹੈ, ਤੂੰ ਪੂਰਨ ਹੈ। ਸਮਰੱਥ, ਅਗੱਥ, ਅਪਾਰ, ਪੂਰਨ, ਸਾਰੇ ਪਰਮਾਤਮਾ ਵਾਸਤੇ ਨਾਮ ਹਨ। ਹੇ ਸਮਰੱਥ, ਹੇ ਅਗੱਥ, ਹੇ ਅਪਾਰ ਪੂਰਨ ਜੀਓ, ਤਨ ਮਨ ਤੁਮ ਮਨਾ। ਪਰਮਾਤਮਾ ਤਨ ਵੀ, ਮਨ ਵੀ, ਧਨ ਵੀ ਸਭ ਤੇਰਾ ਹੈ। ਮੈਂ ਕੱਲ੍ਹ ਵੀ ਜਿਹੜੀ ਜ਼ਿਕਰ ਕੀਤਾ ਸੀ, ਉਹ ਚੀਜ਼ਾਂ ਪਰਮਾਤਮਾ ਨੂੰ ਦੇ ਕੇ ਪਰਮਾਤਮਾ ਨੂੰ ਖੁਸ਼ ਕਰਦੇ ਹਾਂ। ਪਰਮਾਤਮਾ ਮੈਂ ਤਨ ਨੂੰ ਜਿਹੜਾ ਹੈ ਉਹ ਆਪਣੇ ਆਪ ਨੂੰ ਤਪਾਵਾਂਗਾ, ਤਨ ਨੂੰ ਕਸ਼ਟ ਦੇਵਾਂਗਾ, ਤੂੰ ਖੁਸ਼ ਹੋਏਗਾ। ਪਰਮਾਤਮਾ ਮੈਂ ਆਪਣੇ ਪੈਸੇ ਨੂੰ ਤੇਰੇ ਅੱਗੇ ਚਾੜਾਂਗਾ, ਤੂੰ ਸ਼ਾਇਦ ਖੁਸ਼ ਹੋ ਜਾਏਗਾ। ਸਤਿਗੁਰੂ ਮਹਾਰਾਜ ਕਹਿੰਦੇ ਸਭ ਕੁਝ ਤੇ ਪਰਮਾਤਮਾ ਨੇ ਦਿੱਤਾ ਹੋਈਆਂ, ਇਹ ਦਾਤਾ ਨਹੀਂ। ਪਰਮਾਤਮਾ ਨੂੰ ਤੇਰਾ ਪੈਸਾ ਨਹੀਂ ਚਾਹੀਦਾ, ਪਰਮਾਤਮਾ ਨੂੰ ਤੇਰੇ ਇਹ ਤਨ ਨੂੰ ਤਪਾਉਣਾ ਨਹੀਂ ਚਾਹੀਦਾ। ਪਰਮਾਤਮਾ ਨੂੰ ਚਾਹੀਦਾ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰਕੇ, ਆਪਣੇ ਆਪ ਨੂੰ ਸਮਰਪਿਤ ਕਰਕੇ ਗੁਰੂ ਦੇ ਅੱਗੇ ਬਿਠਾ ਦੇਵੇਂ, ਪਾਤਸ਼ਾਹ ਸਭ ਕੁਝ ਤੇਰਾ ਹੈ। ਨਾ ਮੇਰੇ ਅੰਦਰ ਤਨ ਦਾ ਹੰਕਾਰ ਆਏ, ਨਾ ਮੇਰੇ ਅੰਦਰ ਆਪਣੇ ਮਨ ਦੀਆਂ ਚਲਾਕੀਆਂ ਦਾ ਹੰਕਾਰ ਆਏ, ਨਾ ਮੇਰੇ ਅੰਦਰ ਧਨ ਦਾ ਹੰਕਾਰ ਆਏ, ਨਾ ਤਨ ਦਾ ਆਏ। ਮੂਰਖ ਮੁਗਧ ਅਨਾਥ ਚੰਚਲ ਬਲਹੀਨ, ਕਿੰਨੀ ਵੱਡੀ ਸਮਰਪਿਤ ਭਾਵਨਾ ਦੇ ਦਿੱਤੀ। ਜੇਕਰ ਗੁਰਬਾਣੀ ਨੂੰ ਸਮਝੀਏ, ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕਰੀਏ, ਗੁਰੂ ਸਾਹਿਬ ਨੇ ਕੱਲੀ ਕੱਲੀ ਚੀਜ਼ ਦੀ ਗੱਲ ਕੀਤੀ ਹੈ। ਇਨਸਾਨ ਨੂੰ ਆਪਣੀ ਚਲਾਕੀ ਦੇ ਉੱਤੇ ਹੰਕਾਰ ਹੈ। ਸਤਿਗੁਰੂ ਮਹਾਰਾਜ ਕਹਿੰਦੇ ਮੂਰਖ, ਮੁਗਧ, ਅਨਾਥ ਕਹਿੰਦਾ ਮੇਰੇ ਆਸਰੇ ਬੜੇ ਨੇ। ਪਾਤਸ਼ਾਹ ਕਹਿੰਦੇ ਕਿਹੜੇ ਆਸਰੇ ਦੀ ਗੱਲ ਕਰਦਾ ਹੈ? ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੁੰ ਦਿਸ਼ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵੇ ਨੇਰੇ। ਕੋਈ ਨੇੜੇ ਨਹੀਂ। ਕਿਹੜੇ ਆਸਰੇ ਦੀ ਗੱਲ ਕਰਦਾ ਹੈ? ਅਨਾਥ, ਚੰਚਲ, ਸ਼ਰਾਰਤੀ। ਕਹਿੰਦਾ ਮੇਰੇ 'ਚ ਤਾਕਤ ਬਹੁਤ ਹੈ। ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਮੈਂ ਬਲਹੀਨ ਹਾਂ, ਬਲਹੀਨ ਨੀਚ ਅਜਾਣਾ, ਬਿਨਵੰਤ ਨਾਨਕ ਸ਼ਰਨ ਤੇਰੀ ਰੱਖ ਲੇਹੁ ਆਵਣ ਜਾਣਾ। ਮਹਾਰਾਜ ਮੈਂ ਤੇਰੀ ਸ਼ਰਨ 'ਚ ਆਇਆ ਹਾਂ, ਮੈਂ ਬਾਰ-ਬਾਰ ਇਹ ਹੰਕਾਰ ਦੇ ਰੂਪ ਦੇ ਅੰਦਰ ਕਦੇ ਜੰਮਦਾ ਹਾਂ ਕਦੇ ਮਰਦਾ ਹਾਂ, ਮੇਰੇ ਇਹ ਆਉਣ ਜਾਣ ਨੂੰ ਰੱਖ ਲਓ। ਸਾਧ ਹਾਂ ਸ਼ਰਣੀ ਪਾਈਐ ਹਰ ਜੀਉ ਗੁਣ ਗਾਵੈ ਹਰ ਨੀਤਾ ਰਾਮ। ਮੈਂ ਸਾਧ ਜਨਾਂ ਦੀ, ਤੇਰੇ ਮੰਨਣ ਵਾਲਿਆਂ ਦੀ, ਤੇਰੇ ਭਗਤ ਜਨਾਂ ਦੀ ਸ਼ਰਨ ਦੇ ਵਿੱਚ ਆ ਕੇ ਸ਼ਰਣੀ ਪਾਈਏ, ਹਰ ਗੁਣ ਗਾਵੇ ਹਰ ਨੀਤਾ ਰਾਮ, ਤੇਰੇ ਨਿੱਤ ਗੁਣਾਂ ਨੂੰ ਗਾਉਂਦਾ ਹਾਂ। ਧੂਰ ਭਗਤਨ ਕੀ ਮਨ ਤਨ ਲਗੋ, ਪਾਤਸ਼ਾਹ ਤੇਰੇ ਭਗਤ ਜਨਾਂ ਦੀ, ਤੇਰੇ ਮੰਨਣ ਵਾਲਿਆਂ ਦੀ ਕਿਤੇ ਚਰਨ ਧੂੜ, ਉਹਨਾਂ ਦੀ ਸ਼ਬਦਾਂ ਵਿੱਚੋਂ ਨਿਕਲੀ ਹੋਈ ਵਿਚਾਰ ਕਿਤੇ ਮੇਰੇ ਮਸਤਕ ਨੂੰ ਲੱਗ ਜਾਏ। ਹਰ ਜੀਉ ਸਭ ਪਤਿਤ ਪੁਨੀਤਾ ਰਾਮ। ਮਹਾਰਾਜ ਤੂੰ ਡੁੱਬਦੇ ਹੋਇਆਂ ਨੂੰ, ਤੂੰ ਗਿਰੇ ਹੋਏ ਇਨਸਾਨਾਂ ਨੂੰ, ਤੂੰ ਪਤਿਤ ਨੂੰ ਤੂੰ ਪਵਿੱਤਰ ਕਰ ਲੈਂਦਾ ਹੈ। ਪਤਿਤਾ ਪੁਨੀਤਾ ਹੋਏ ਤਿਨ ਸੰਗ ਜਿਨ ਵਿਧਾਤਾ ਪਾਇਆ। ਜਿਹੜੇ ਪਰਮਾਤਮਾ ਨੂੰ ਪਾ ਲੈਂਦੇ, ਪਾਤਸ਼ਾਹ ਕਹਿੰਦੇ ਉਹ ਪਵਿੱਤਰ ਹੋ ਜਾਂਦੇ ਹਨ। ਨਾਮ ਰਾਤੇ ਜੀ ਦਾਤੇ ਨਿਤ ਦੇਹ ਚੜ੍ਹੇ ਸਵਾਇਆ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਜਿਹੜੇ ਮਨ ਨਾਮ ਮਨ ਰਾਮ ਰਾਤੇ, ਪਰਮਾਤਮਾ ਦੇ ਨਾਮ ਰਾਤੇ ਜੀ ਦਾਤੇ, ਜਿਹੜੇ ਪਰਮਾਤਮਾ ਨਾਲ ਜੁੜ ਕੇ ਨਾਮ ਵਿੱਚ ਸਤਿਗੁਰ ਪਾਤਸ਼ਾਹ ਕਹਿੰਦੇ ਰਤੇ ਰਹਿੰਦੇ ਹਨ। ਨਿਰਦੇਹ ਚੜ੍ਹੇ ਸਵਾਇਆ, ਉਹ ਦੁੱਗਣਾ ਹੋ ਕੇ ਉਹਨਾਂ ਨੂੰ ਇਹਦਾ ਲਾਹਾ ਜਿਹੜਾ ਹੈ ਉਹ ਪ੍ਰਾਪਤ ਹੁੰਦਾ। ਰਿੱਧ ਸਿੱਧ ਨਵ ਨਿਧ ਹਰ ਜਪ ਤਿਨੀ ਆਤਮ ਜੀਤਾ। ਮਹਾਰਾਜ ਕਹਿੰਦੇ ਉਹ ਆਪਣੇ ਰਿੱਧ ਸਿੱਧ ਸਮਝ ਲਓ ਜਿਹੜੀਆਂ ਦੁਨੀਆਂ ਦੀਆਂ ਲੋਕੀ ਤਾਕਤਾਂ ਕਹਿੰਦੇ ਹਨ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਹਰ ਹਿਰਦੇ ਸਦਾ ਵਸਾਈ। ਜਿਹਨੇ ਆਤਮ ਜੀਤਾ ਬਿਨਵੰਤ ਨਾਨਕ ਵਡਭਾਗ ਪਾਈਐ ਸਾਧ ਸਾਜਨ ਮੀਤਾ। ਪਾਤਸ਼ਾਹ ਕਹਿਣ ਲੱਗੇ ਹੇ ਨਾਨਕ, ਵੱਡਿਆਂ ਭਾਗਾਂ ਦੇ ਨਾਲ ਪਰਮਾਤਮਾ ਨੂੰ ਪਾ ਕੇ ਸਾਧ ਸਾਜਨ ਮੀਤਾ, ਸਾਧੂ ਜਨਾਂ ਦੇ ਨਾਲ ਮਿਲ ਕੇ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ।
ਜਿਨੀ ਸੱਚ ਵਣਜਿਆ, ਜਿਨ੍ਹਾਂ ਨੇ ਸੱਚ ਨੂੰ ਵਪਾਰ ਬਣਾ ਲਿਆ, ਸੱਚ ਨੂੰ ਖੱਟ ਲਿਆ, ਹਰ ਜੀਉ ਸੇ ਪੂਰੇ ਸ਼ਾਹ ਰਾਮ, ਉਹ ਪੂਰੇ ਬਣ ਜਾਂਦੇ ਹਨ, ਪੂਰੇ ਸ਼ਾਹ ਬਣ ਜਾਂਦੇ ਨੇ। ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ, ਹਰ ਕੀਰਤਨ ਲਾਹਾ ਰਾਮ। ਮਹਾਰਾਜ ਪਾਤਸ਼ਾਹ ਕਹਿੰਦੇ ਉਹਨਾਂ ਦੇ ਕੋਲ ਬੇਅੰਤਤਾ ਦਾ ਇਹ ਖਜ਼ਾਨਾ ਆ ਜਾਂਦਾ ਹੈ। ਬਹੁਤ ਖਜ਼ਾਨਾ ਤਿਨ ਪਹਿ ਹਰ ਜੀਉ, ਹਰ ਕੀਰਤਨ ਲਾਹਾ ਰਾਮ। ਉਹ ਪਰਮਾਤਮਾ ਦੀ ਕੀਰਤੀ ਨੂੰ ਹੀ, ਪਰਮਾਤਮਾ ਦੀ ਸਿਫਤ ਸਲਾਹ ਨੂੰ ਹੀ ਆਪਣੇ ਜੀਵਨ ਦਾ ਮੁਨਾਫਾ ਬਣਾਉਂਦੇ ਹਨ। ਕਾਮ ਕ੍ਰੋਧ ਨਾ ਲੋਭ ਵਿਆਪੈ, ਨਾ ਉਹਨਾਂ ਨੂੰ ਕਾਮ ਨਾ ਕ੍ਰੋਧ ਨਾ ਲੋਭ ਨਾ ਉਹਨਾਂ ਨੂੰ ਵਿਆਪਦਾ ਹੈ। ਜੋ ਜਨ ਪ੍ਰਭ ਸਿਉ ਰਾਤਿਆ, ਜਿਹੜੇ ਪ੍ਰਭੂ ਦੇ ਨਾਲ ਰਤੇ ਰਹਿੰਦੇ ਹਨ। ਏਕ ਜਾਣੈ ਏਕ ਮਾਨੈ, ਰਾਮ ਕੈ ਰੰਗ ਮਾਤਿਆ। ਉਹ ਸਾਰੇ ਪਾਸੇ ਪਰਮਾਤਮਾ ਨੂੰ ਇੱਕ ਹੀ ਕਰਕੇ ਜਾਣਦੇ ਤੇ ਮੰਨਦੇ ਹਨ। ਲਗ ਸੰਤ ਚਰਨੀ ਪੜੇ ਸ਼ਰਣੀ, ਮਨ ਤਿਨਾ ਉਮਾਹਾ। ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਮਨ ਜਿਹੜਾ ਹੈ ਪਰਮਾਤਮਾ ਦੇ ਨਾਲ ਹਮੇਸ਼ਾ ਜਿਹੜਾ ਹੈ ਉਹ ਜੁੜਿਆ ਰਹਿੰਦਾ ਹੈ। ਬਿਨਵੰਤ ਨਾਨਕ ਜਿਨ ਰਾਮ ਜਿਨ ਨਾਮ ਪੱਲੇ ਸੇਈ ਸੱਚੇ ਸ਼ਾਹ। ਮਹਾਰਾਜ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਕੋਲ ਇਹ ਨਾਮ ਦਾ ਧਨ ਆ ਜਾਂਦਾ ਹੈ ਨਾ, ਪਾਤਸ਼ਾਹ ਕਹਿੰਦੇ ਉਹ ਵੱਡੇ ਸ਼ਾਹ ਬਣ ਜਾਂਦੇ ਹਨ। ਨਾਨਕ ਸੋਈ ਸਿਮਰਿਐ ਹਰ ਜੀਉ, ਜਾ ਕੀ ਕਲ ਧਾਰੀ ਰਾਮ। ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਨੂੰ ਹੀ ਤੂੰ ਸਿਮਰ, ਉਸ ਪਰਮਾਤਮਾ ਨੂੰ ਹੀ ਤੂੰ ਧਿਆ। ਕਿਹੜੇ ਪਰਮਾਤਮਾ ਨੂੰ? ਜਾ ਕੀ ਕਲ ਧਾਰ, ਜਿਹਨੇ ਇਹ ਸਾਰੀ ਇਹ ਸ੍ਰਿਸ਼ਟੀ ਨੂੰ ਕਿਰਪਾ ਦਾ ਇਹ ਘਰ ਬਣਾਇਆ ਹੋਇਆ ਹੈ। ਪਾਤਸ਼ਾਹ ਕਹਿੰਦੇ ਗੁਰਮੁਖ ਮਨੋ ਨਾ ਵਿਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ ਰਾਮ। ਮਹਾਰਾਜ ਪਾਤਸ਼ਾਹ ਕਹਿੰਦੇ ਗੁਰਮੁਖ ਮਨੋ ਨਾ, ਜਿਹੜਾ ਆਪਣੇ ਗੁਰੂ ਵੱਲ ਮੁਖ ਹੋ ਜਾਂਦਾ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਦੇ ਪੈ ਅਦਬ ਦੇ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਤੁਰਨਾ ਸ਼ੁਰੂ ਕਰ ਦਿੰਦਾ ਹੈ, ਉਹਨਾਂ ਦੇ ਮਨ ਦੇ ਵਿੱਚੋਂ ਪਰਮਾਤਮਾ ਕਦੇ ਵਿਸਰਦਾ ਨਹੀਂ। ਕਰਤਾ ਪੁਰਖ ਮੁਰਾਰੀ ਰਾਮ, ਦੁੱਖ ਰੋਗ ਨਾ ਭਉ ਵਿਆਪੈ, ਨਾ ਉਹਨਾਂ ਨੂੰ ਇਹ ਮੌਤ ਦਾ ਡਰ ਭਉ। ਜਿਵੇਂ ਅਸੀਂ ਸ਼ਬਦ ਪੜ੍ਹਿਆ ਸੀ ਨਾ, ਧਰਮ ਰਾਏ ਦਰ ਕਾਗਦ ਫਾਰੇ ਜਾਂ ਨਾਨਕ ਲੇਖਾ ਸਮਝਾ। ਜਿਹੜੇ ਇਸ ਪਰਮਾਤਮਾ ਦੀ ਕਾਨੂੰਨ ਨੂੰ ਸਮਝ ਲੈਂਦੇ ਉਹਨਾਂ ਨੂੰ ਫਿਰ ਇਹ ਚੀਜ਼ ਦਾ ਡਰ ਨਹੀਂ ਰਹਿੰਦਾ, ਹਾਏ ਲੇਖਾ ਦੇਣਾ ਪਏਗਾ। ਪਾਤਸ਼ਾਹ ਲੇਖਾ ਕਾਹਦਾ? ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ, ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਪਰਮਾਤਮਾ ਤੇਰੀ ਕਿਰਪਾ ਦਾ ਪਾਤਰ ਬਣ ਜਾਵਾਂ, ਮੈਨੂੰ ਨਾ ਸਵਰਗ ਦਾ ਲਾਲਚ ਹੈ, ਨਾ ਮੈਨੂੰ ਮੌਤ ਨਰਕ ਦਾ ਮੈਨੂੰ ਡਰ ਜਿਹੜਾ ਹੈ ਉਹ ਸਤਾ ਰਿਹਾ ਹੈ।
ਸੰਤ ਪ੍ਰਸਾਦ ਤਰੇ ਭਵਜਲ ਪੂਰਬ ਲਿਖਿਆ ਪਾਇਆ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਉਹ ਸੰਤ ਪ੍ਰਸਾਦ, ਸੰਤ ਜਨਾਂ ਦੀ ਕਿਰਪਾ ਦੇ ਪਾਤਰ ਬਣ ਕੇ ਤਰੇ ਭਵਜਲ, ਇਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘਦੇ ਹਨ। ਪੂਰਬ ਲਿਖਿਆ ਪਾਇਆ, ਜਿਹੜੇ ਆਪਣੇ ਪਹਿਲੇ ਕੀਤੇ ਕਰਮ ਹੁੰਦੇ ਹਨ ਇਨਸਾਨ ਦੇ ਇਸ ਪਹਿਲੇ ਸਮੇਂ ਦੇ ਅੰਦਰ, ਪਾਤਸ਼ਾਹ ਜੋ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ ਉਹੀ ਉਹ ਪਾਉਂਦੇ ਹਨ। ਵਜੀ ਵਧਾਈ ਮਨ ਸ਼ਾਂਤ ਆਈ, ਉਹਨਾਂ ਦੇ ਮਨ ਦੇ ਅੰਦਰ ਹਮੇਸ਼ਾ ਖੁਸ਼ੀਆਂ ਦੇ ਵਾਜੇ ਵੱਜਦੇ ਹਨ, ਮਨ ਅੰਦਰ ਟਿਕਾਅ ਬਣਿਆ ਰਹਿੰਦਾ ਹੈ। ਮਿਲਿਆ ਪੁਰਖ ਅਪਾਰੀ, ਉਹਨਾਂ ਨੂੰ ਅਪਾਰੀ ਪ੍ਰਮਾਤਮਾ ਅਕਾਲ ਪੁਰਖ ਪ੍ਰਾਪਤ ਹੋ ਜਾਂਦਾ ਹੈ। ਬਿਨਵੰਤ ਨਾਨਕ ਸਿਮਰ ਹਰ ਹਰ ਇੱਛ ਪੁੰਨੀ ਹਮਾਰੀ। ਪਾਤਸ਼ਾਹ ਤੈਨੂੰ ਸਿਮਰ ਕੇ, ਤੈਨੂੰ ਯਾਦ ਕਰਕੇ, ਤੈਨੂੰ ਪੜ੍ਹ ਕੇ, ਤੈਨੂੰ ਧਿਆ ਕੇ ਮਹਾਰਾਜ ਮੇਰੀਆਂ ਸਾਰੀਆਂ ਇੱਛਾਵਾਂ ਜਿਹੜੀਆਂ ਹਨ ਉਹ ਪੂਰੀਆਂ ਹੋ ਗਈਆਂ। ਜਿਵੇਂ ਪਾਤਸ਼ਾਹ ਆਨੰਦ ਸਾਹਿਬ ਦੀ ਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ, ਇੱਛਾ ਸਭ ਪੁਜਾਈਆਂ, ਸਾਰੀਆਂ ਇੱਛਾਵਾਂ ਮੇਰੀਆਂ ਜਿਹੜੀਆਂ ਹਨ ਪੂਰੀਆਂ ਹੋ ਗਈਆਂ। ਮੇਰੇ ਮਨ ਦੇ ਅੰਦਰ ਕੋਈ ਲਾਲਸਾ ਰਹੀ ਨਹੀਂ, ਮੇਰੇ ਮਨ ਦੇ ਅੰਦਰ ਕੋਈ ਤੋਸ਼ਾ ਰਿਹਾ ਹੀ ਨਹੀਂ। ਮਹਾਰਾਜ ਤੂੰ ਰਜਾ ਦਿੱਤਾ। ਪਾਤਸ਼ਾਹ ਮਿਹਰਮਤ ਕਰਨ ਜੀ, ਕਿਰਪਾ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ।